ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋ ਕੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਸਾਹਿਬ, ਬਾਈ ਵਿਸ਼ਾਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਇਸ ਫਾਰਮ ਤੋਂ ਆਪਾਂ ਨੂੰ ਖਾਸ ਕਰਕੇ ਵਹਿੜਾਂ ਮਿਲਣਗੀਆਂ ਤਾਜ਼ੀਆਂ ਸੂਈਆਂ ਸਵਾਈਆਂ ਜਾਂ ਗੱਭਣਾਂ। ਵਪਾਰ ਲੈਣ ਦਾ ਕਿੱਤਾ ਬਾਈ ਦਾ, ਤੇ ਅੱਜ ਵੀ ਤਿੰਨ ਨਾਗ ਆ ਬਾਈ ਦੇ ਕੋਲ, ਤਿੰਨ ਵਹਿੜਾਂ ਚੰਗੀਆਂ ਸੋਹਣੀਆਂ ਵਹਿੜਾਂ ਕਰੋਸ ਅੰਗ ਦੇ ਵਿੱਚ ਚੰਗੇ ਮਿਲਕ ਤੇ ਚੱਲ ਰਹੀਆਂ। ਥਣ ਭਾਂਡੇ ਦੀ ਬਣਤਰ ਬਹੁਤ ਸਾਫ਼ ਆ। ਬਾਕੀ ਜੁੜੇ ਰਹੋ ਐਂਡ ਤੱਕ, ਬੰਦ ਕਰਦੇ ਆ ਬਾਈ ਨਾਲ ਗੱਲਬਾਤ। ਜਾਇਜ਼ ਕੀਮਤ ਵਿੱਚ ਖਰੀਦਦਾਰੀ ਤੁਹਾਨੂੰ ਕਰਾਉਣੇ ਆ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ। ਆਓ ਜੀ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਓਕੇ ਰਿਪੋਰਟਾਂ?
ਹਾਂਜੀ ਓਕੇ ਜੀ ਓਕੇ।
ਆ ਠੀਕ ਆ। ਐਡਰੈਸ ਕਰੀਏ ਨੋਟ।
ਪਿੰਡ ਵਾਂਚੜੀ ਸੰਧੂ ਸਾਹਿਬ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪਿੰਡ ਵਾਂਚੜੀ ਜੇ।
ਹੂੰ ਹਾਂ, ਨਾਮ?
ਨੇੜੇ ਆਪਣਾ ਟਾਹਲਾ ਸਾਹਿਬ ਜੇ, ਤੇ ਤਰਨਤਾਰਨ ਵੀ ਆਪਾਂ ਨੂੰ ਉਨਾ ਹੀ ਪੈਂਦਾ ਵਾ, ਚਾਰ ਪੰਜ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਆਪਾਂ ਨੂੰ ਅੰਮ੍ਰਿਤਸਰ ਆ।
ਹੂੰ ਹੂੰ
ਤੇ ਇਹ ਤੋਂ ਨਜ਼ਦੀਕ ਹੀ ਰੋਡ ਜੇ ਆਪਾਂ ਨੂੰ ਹਰੀਕੇ ਵਾਲਾ। ਹਾਂਜੀ, ਇਹ ਤੋਂ ਉੱਤਰ ਕੇ ਦੋ ਕਿਲੋਮੀਟਰ ਤੇ ਆਪਣਾ ਡੇਰਾ ਜੇ। ਹਾਂਜੀ, ਨਾਮ ਵਿਸ਼ਾਲਦੀਪ ਸਿੰਘ ਆ, ਨੰਬਰ ਅਠੱਤਰ ਇੱਕ ਪੰਤਾਲੀ ਸੌ ਅਠੱਤਰ ਸੰਧੂ ਸਾਹਿਬ।
ਤੇ ਨਾਮ ਵਿਸ਼ਾਲ। ਠੀਕ ਆ।
ਹਾਂਜੀ
ਤੇ ਸੂਈ ਸਵਾਈ ਵੈੜ ਤੋਂ ਕਰੀਏ, ਦੂਜਾ ਸੂਆ ਲੱਗਦੀ ਹਨਾ?
ਹਾਂਜੀ, ਦੂਜਾ ਸੂਆ ਸੰਧੂ ਸਾਹਿਬ।
ਕਿਆ ਬਾਤ ਹੈ ਹਨਾ, ਬਿਲਕੁਲ ਥਣ ਥੁਣ ਬੜਾ ਸੋਹਣਾ ਲੱਗਾ ਯਾਰ।
ਹਾਂਜੀ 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 ਸੰਧੂ ਸਾਹਿਬ, ਠੰਡੀ ਧੀਰੀ ਆ ਵੇਖੋ ਸੰਧੂ ਸਾਹਿਬ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਈਏ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਬਹਿ ਜਾਓ, ਭਾਵੇਂ ਦੋਵੇਂ ਪਾਸਿਓਂ ਵੀ ਬਹਿ ਜਾਓ ਤੇ ਕੋਈ ਗੱਲ ਹੀ ਨਹੀਂ ਕਰਮਾਂ ਵਾਲੀ।
ਅੱਛਾ, ਮਾਰ ਧਾਰਾਂ ਯਾਰ, ਮਾਰਦੇ ਇਸ ਤਰ੍ਹਾਂ ਹੀ ਯਾਰ, ਧਾਰਾਂ ਮਾਰਦੇ ਦੋ ਮਾਰਦੇ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ, ਧਾਰਾਂ ਮਾਰਦੀ ਆ ਸੰਧੂ ਸਾਹਿਬ। ਲਓ ਸੰਧੂ ਸਾਹਿਬ,
ਥਣ ਬੜਾ ਸੋਹਣਾ ਲੱਗਾ ਸਾਨੂੰ, ਸ਼ੇਕ ਕੱਢ ਦੇ ਕਰਾ ਧਰਤੀ ਦੇ।
ਵੇਖੋ ਸੰਧੂ ਸਾਹਿਬ, ਮੋਟਰ ਹੀ ਲੱਗੀ ਆ ਕੇ।
ਵਾਹ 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 ਵਾਹ, ਕਿਆ ਬਾਤ, ਬਸ ਕਿਆ ਬਾਤ ਹਨਾ। ਲਓ ਜੀ ਸੱਜਣੋ, ਦੋ ਦੀ ਮੋਟਰ ਜਿਵੇਂ ਨਾ ਪੂਰੀ, ਵਾਹ ਵਾਹ।
ਵੇਖੋ ਸੰਧੂ ਸਾਹਿਬ।
ਚਲੋ ਜਿਉਂਦੀ ਰਵੇ ਕਰਮਾਂ ਵਾਲੀ। ਤੇ ਤੋਰਾ ਕਰਵਾ ਦੇ ਮੇਰਾ ਭਰਾ ਚੈੱਕ ਖੋਲ ਖਾਲ ਕੇ।
ਹਾਂਜੀ ਸੰਧੂ ਸਾਹਿਬ, ਜਿਆਦੀ ਚੰਗੀ ਆ ਸੰਧੂ ਸਾਹਿਬ।
ਕਿੰਨਾ ਦੁੱਧ ਕੋਲ ਬਾਈ?
ਇਹਦੇ ਕੋਲ ਸੰਧੂ ਸਾਹਿਬ ਅਠਾਰਾਂ ਸਤਾਰਾਂ ਕਿਲੋ ਹਾਜ਼ਰ ਆ। ਹਾਂਜੀ, ਇਹ ਵੀਹ ਤੋਂ ਪਲੱਸ ਚੱਲੂਗੀ ਸੰਧੂ ਸਾਹਿਬ।
ਅੱਛਾ ਜੀ, ਅਠਾਰਾਂ ਕਿਲੋ ਹੁਣ ਮੌਕੇ ਦਾ ਬਾਈ।
ਹਾਂਜੀ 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 ਹਾਂਜੀ, ਮੌਕੇ ਦਾ ਅਠਾਰਾਂ ਕਿਲੋ ਆ।
ਅੱਛਾ ਠੀਕ ਆ,
ਹਾਂਜੀ ਹਾਂਜੀ, ਬਾਕੀ ਠੰਡੀ ਸੀਲੇ ਸੰਧੂ ਸਾਹਿਬ, ਨਾਲੇ ਨਹੀਂ ਹੋਵੇ।
Okay okay.
ਹਾਂਜੀ ਹਾਂਜੀ, ਇੱਧਰ ਦੇਖੋ ਸੰਧੂ ਸਾਹਿਬ, ਇੱਥੇ ਹੀ ਬਹਿ ਜਾਓ ਭਾਵੇਂ ਥੱਲੇ, ਇੱਥੇ ਹੀ ਬਹਿ ਜਾਓ ਭਰੇ ਬਾਜ਼ਾਰ ਦੀ ਭਾਵੇਂ, ਕੋਈ ਗੱਲ ਹੀ ਨਹੀਂ ਯਾਰ।
ਅੱਛਾ ਕੋਈ ਨਹੀਂ,
ਉਹ ਕਾਹਲੀ ਪੈਂਦੀ ਤੁਹਾਡੇ ਕੈਮਰੇ ਤੋਂ ਥੋੜਾ ਜਿਹਾ ਸੰਧੂ ਸਾਹਿਬ।
ਬੱਚੇ ਦਾ ਪਈ ਕਰਨਾ ਆ।
ਹਾਂਜੀ ਹਾਂਜੀ, ਬੱਚੇ ਦਾ ਜ਼ਿਆਦਾ ਕਰਦੀ ਸੰਧੂ ਸਾਹਿਬ।
ਹੂੰ ਬੱਚੇ ਦੇ ਸੱਜਣਕਾਂ ਨੇ ਤੇ ਜਾਣਾ ਹੀ ਜਾਣਾ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਬੱਚੇ ਦਾ ਇਸ਼ਾਰਾ ਤੇ ਇਹ ਕਰਦੀ ਆ ਤੇ।
ਹੂੰ, ਕਿਆ ਬਾਤ ਯਾਰ, ਚੱਡਾ ਬੜਾ ਸੋਹਣਾ ਫਾੜੀ ਵਾਲਾ ਲੱਗਾ ਹਨਾ।
ਹਾਂਜੀ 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 ਫਾੜੀ ਵਾਲਾ ਬਹਾਨਾ ਲੱਗਾ, ਕੋਈ ਢਿੱਲ ਢੁੱਲ ਨਹੀਂ।
ਹੂੰ,
ਵੇਖੋ ਸੰਧੂ ਸਾਹਿਬ,
ਮਾੜੀ ਜੀ ਪਰਲੀ ਸਾਈਡ ਨੂੰ ਕਰਦੇ ਲਾ ਕੇ। ਕਿਆ ਬਾਤ ਹੈ ਯਾਰ, ਪੂਰੀ ਕਮਾਲ ਕਰੀ ਫਿਰਦੀ ਹਨਾ।
ਵੇਖੋ ਸੰਧੂ ਸਾਹਿਬ। ਹਾਂਜੀ, ਮੁੱਠੀ ਵਾਲੀ ਮੁੱਠੀ ਵਾਲਾ ਥਣ ਲੱਗਾ, ਕੋਈ ਵੇਖੋ ਨਿੱਕਾ ਨਹੀਂ, ਕੋਈ ਕੱਖ ਨਹੀਂ ਜੇ ਸੰਧੂ ਸਾਹਿਬ, ਵੇਖੋ ਕੋਈ ਕਸਰ ਹੀ ਨਹੀਂ।
ਹਾਂ, ਥਾਨ ਓਕੇ। ਕੀਮਤ ਕਿੰਨੀ ਕਰ ਦਈਏ?
ਹਾਂਜੀ, ਜੇ ਆਪਾਂ ਸੱਤਰ ਕਰ ਲਈਏ ਸੰਧੂ ਸਾਹਿਬ, ਯਾਰ ਮੁਹੱਬਤ ਪੰਜ ਛੱਡ ਦਈਏ ਸੰਧੂ ਸਾਹਿਬ।
ਜਾਇਜ਼ ਦੇ ਦਈਏ ਹਨਾ, ਤੇ ਪਿਆਰ ਮੁਹੱਬਤ ਕਰਕੇ ਨਹੀਂ ਹੋਰ ਛੱਡ ਦਈਏ।
ਤੁਸੀਂ ਦੱਸ ਦਿਓ ਫਿਰ ਸੰਧੂ ਸਾਹਿਬ।
ਬਾਹਠ ਦੀ ਕਰਦੇ ਯਾਰ, ਬਾਹਠ ਹਜ਼ਾਰ ਦੀ ਜਾਣ ਦੇ ਕੋ ਨਹੀਂ, ਪਿਆਰ ਬੜਾ ਕਰਦੇ ਹਨਾ।
ਹਾਂਜੀ, ਧੱਕਾ ਨਾ ਹੋਊਗਾ। ਚਲੋ ਸੰਧੂ ਸਾਹਿਬ, ਬਾਹਰ ਦੀ ਕੋਈ ਵੀਰ ਭਰਾ ਫੋਨ ਲਾਵੇ ਸੰਧੂ ਸਾਹਿਬ, ਆਪਾਂ ਪਤਾ ਹੀ ਨਹੀਂ ਕਿੱਥੇ ਦੇ ਦੇਣੀ।
ਹੋਰ ਮਾਨਤ, ਹੋਰ ਮਾਨ।
ਵਿਖਾਓ ਸੰਧੂ ਸਾਹਿਬ, ਇੱਕ ਰਾਂ ਚ ਵਸ਼ੀ ਜਿਆਦੀ ਚੰਗੀ ਆ, ਗੱਲਾਂ ਵਾਲੀ ਨਹੀਂ ਵਸ਼ੀ।
ਹਾਂ, ਪੂਰੀ ਪੂਰੀ ਬਹੁਤ ਸੋਹਣੀ ਆ।
ਵੇਖੋ ਫਿਕਸ ਜਿਹੀ ਹਵਾਨੇ ਦੀ ਆ ਸੰਧੂ ਸਾਹਿਬ। ਹਾਂਜੀ ਹਾਂਜੀ ਮਗਰ ਵਸ਼ਾ ਆ ਗਿਆ ਜੇ ਸੰਧੂ ਸਾਹਿਬ, ਨਾੜੂ ਤੇ ਬੱਚਾ ਜੇ।
ਤੇ ਇਹਦੇ ਦੂਜੇ ਨੰਬਰ ਵਾਲੀ ਵੱਛੀ ਆ ਇਹ।
ਹਾਂਜੀ, ਦੂਜੇ ਨੰਬਰ ਤੇ ਪਿੱਛੇ ਵੱਛੀ ਆ ਗਈ ਜੇ ਸੰਧੂ ਸਾਹਿਬ।
ਹਾਂ, ਕੋਈ ਨਹੀਂ।
ਹਾਂਜੀ,
ਤੇ ਥਾਣ ਇਹਦਾ ਬੜਾ ਚੰਗਾ ਲੱਗਾ ਹਨਾ।
ਇਹਨੂੰ ਪਹਿਲਣ ਦੇ ਛੇ ਦੰਦ ਮੂੰਹ ਜੇ, ਛਿੱਗੀ ਜੇ।
ਪਹਿਲੇ ਆ,
ਹਾਂਜੀ, ਪਹਿਲਣ ਦੇ ਥਣ ਵੇਖੋ, ਪਹਿਲਣ ਨੂੰ ਕਿਹੜਾ ਲੱਗ ਗਿਆ ਸੰਧੂ ਸਾਹਿਬ। ਵੇਖੋ ਠੰਡੀ ਸੀਲ ਜੇ, ਕੋਈ ਗੱਲ ਹੀ ਨਹੀਂ ਆਵੇ ਸੰਧੂ ਸਾਹਿਬ, ਇਦਾਂ ਬਹਿ ਜਾਓ ਭਾਵੇਂ ਥੱਲੇ ਕਰਮਾਂ ਵਾਲੀ ਸੰਧੂ ਸਾਹਿਬ।
ਵਾਹ ਵਾਹ। ਚੱਲ ਕੋਈ ਨਹੀਂ, ਕੋਈ ਨਹੀਂ, ਰਹਿਣ ਦੋ। ਤੋਰ ਤੋਰਾ ਚੈੱਕ ਕਰਵਾ ਦੋ ਮੇਰਾ ਭਰਾ।
ਇਹ ਛਿੱਗੀ ਦੇ ਮੂੰਹੋਂ ਸੰਧੂ ਸਾਹਿਬ।
ਓਕੇ,
ਇਹਨੇ ਅੱਜ ਨੂੰ ਤੀਜਾ ਡੰਗ ਜੇ ਸੰਧੂ ਸਾਹਿਬ।
ਤਿੰਨ ਦਿਨ ਹੋ ਗਿਆ।
ਹਾਂਜੀ, ਤੀਜਾ ਡੰਗ ਜੇ ਸੰਧੂ ਸਾਹਿਬ। ਇਹਦੇ ਇਹਦੇ ਥੱਲੇ, ਹਾਂਜੀ, ਇਹਦੇ ਥੱਲੇ ਬੌਲਾ ਹੀ ਦਸ ਕਿਲੋ ਜੇ ਸੰਧੂ ਸਾਹਿਬ।
ਤੀਜਾ ਡੰਗ ਫਿਰ ਕੱਲ ਸੂਈ ਹੋਈ। ਅੱਛਾ, ਇਹ ਪੰਦਰਾਂ ਚੌਦਾਂ ਕਿਲੋ ਜਿਹੜਾ ਬੜੇ ਆਰਾਮ ਨਾਲ ਭਰੀ ਜਾਊਗੀ।
ਹਾਂਜੀ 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 ਪੰਦਰਾਂ ਚੌਦਾਂ ਕਿਲੋ ਰਮਾਨ ਨਾਲ ਦੇ ਜੂ ਸੰਧੂ ਸਾਹਿਬ।
ਹੂੰ, ਕ੍ਰੋਸ ਅੰਗ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ ਵਸ਼ੀ ਦਾ ਜ਼ਿਆਦਾ ਹੀ ਦੇ ਕਰਦੀ ਸੰਧੂ ਸਾਹਿਬ।
ਹੂੰ, ਠੀਕ ਆ।
ਹਾਂਜੀ ਹਾਂਜੀ ਬਾਕੀ ਠੰਡੀ ਸੀਗਾ, ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ।
ਲਓ ਸੱਜਣੋ, ਥਾਣ ਵਾਕਿਆ ਬੜੇ ਕਮਾਲ ਦਾ ਲੱਗਾ।
ਹਾਂਜੀ, ਵੇਖੋ ਥਣ ਸੰਧੂ ਸਾਹਿਬ, ਲਾਗੇ ਤੋਂ ਦਿਖਾ ਦਿਓ।
ਹੂੰ, ਤੇ ਮਗਰ ਵੱਛੀ ਪਾਈ ਆ, ਕ੍ਰੋਸ ਅੰਗ ਦੇ ਵਿੱਚ ਆ, ਧੋਨ ਵਾਲੀ ਆ, ਜਿਹਨੂੰ ਗਿਰ ਕਹਿ ਸਕਦੇ ਨਾ, ਗਿਰ ਨਸਲ।
ਹਾਂਜੀ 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 ਬਸ ਸੰਧੂ ਸਾਹਿਬ, ਪਿੱਛੋਂ ਵਿਖਾ ਦਿਓ, ਵਸ਼ੀ ਜ਼ਿਆਦੀ ਚੰਗੀ ਆ।
ਇਹ ਇਹ ਗਿਰ ਦੇ ਵਿੱਚ ਵੀ ਆ ਸਕਦੀ, ਕਿਉਂਕਿ ਉੱਤੇ ਮਾੜੀ ਜੀ ਕ੍ਰੋਸ ਅੰਗ ਦੇ ਵਿੱਚ ਬੰਨ ਆ, ਥੱਲੇ ਧੁੰਨ ਆ, ਜਿਹੜੇ ਕੰਨ ਆ ਕੰਨ ਗਿਰ ਵਾਲੇ ਸੱਜਣੋ, ਕਿਉਂਕਿ ਮੱਥਾ ਚੌੜਾ ਹੈ, ਨਿਸ਼ਾਨੀ ਆ ਸਾਰੀ ਗਿਰ ਦੀ।
ਹਾਂਜੀ ਹਾਂਜੀ ਕੋਈ ਸੰਧੂ, ਹਾਂਜੀ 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 ਹਾਂਜੀ
ਤੇ ਗਿਰ ਦੇ ਵਿੱਚ ਰੰਗ ਦੋ ਕਲਰ ਆਉਂਦੇ ਸੱਜਣੋ, ਰੈੱਡ ਕਲਰ ਵੀ ਆਉਂਦਾ ਤੇ ਇਹੋ ਜਿਹਾ ਜਿਵੇਂ ਨਿੱਕਾ ਨਿੱਕੀ ਫੁਲਕੀ ਵਾਲਾ ਜਿਹਨੂੰ ਚੀਨਾ ਕਹਿ ਦਿੰਦੇ ਆ, ਇਹ ਵੀ ਕਲਰ ਆ ਸਕਦਾ ਹੈ। ਇਹ ਜ਼ਰੂਰੀ ਨਹੀਂ ਰੈੱਡ ਹੀ ਆਉਂਦਾ, ਦੋ ਕਲਰ ਆ। ਇਹ ਗਿਣ ਲਓ ਕਿ ਗਿਰ ਨਸਲ ਦੇ ਵਿੱਚ ਵੀ ਆ ਸਕਦੀ ਹੈ।
ਚਿੱਟਾ ਦੁੱਧ ਜੇ ਸੰਧੂ ਸਾਹਿਬ, ਪੰਜ ਜ਼ੀਰੋ ਫੈਂਟ ਆਉਂਦੀ ਜੇ ਇਹਦੀ।
ਮੱਝਾਂ ਵਾਲਾ ਹੈਗੀ ਫਿਰ ਗਿਰ ਆ,
ਹਾਂਜੀ, ਮੱਝਾਂ ਵਾਲਾ ਦੁੱਧ। ਹਾਂਜੀ, ਗੇਰਿਆ ਸੰਧੂ ਸਾਹਿਬ। ਵੱਛੀ ਵੇਖੋ ਕਿੱਡੀ ਕਮਾਲ ਦੀ ਦਿੱਤੀ, ਵੇਖੋ ਸੰਧੂ ਸਾਹਿਬ।
ਜਰਸੀ ਦੀ ਆ ਗਈ ਵੱਛੀ।
ਹਾਂਜੀ, ਜਰਸੀ ਦੀ ਆ ਗਈ ਵੱਛੀ।
ਤੇ ਰੇਟ
ਕੋਈ ਧੁੱਪ ਛਾਂ ਦਾ ਨਹੀਂ ਸੰਧੂ ਸਾਹਿਬ, ਧੁੱਪੇ ਬੰਨ ਲਓ, ਕੋਈ ਘਰ ਕਹੂਗੀ ਨਾ, ਕੋਈ ਗੱਲ ਨਹੀਂ ਆ ਸੰਧੂ ਸਾਹਿਬ।
ਰੇਟ
ਸੱਠ ਹਜ਼ਾਰ ਰੁਪਿਆ ਕਰ ਲਈਏ ਮੁੱਲ ਸੰਧੂ ਸਾਹਿਬ।
ਕਰਨ ਨੂੰ ਜੀ ਕਰਦਾ ਤੇ ਮਾਨ ਪਿਆਰ ਪਿਆਰ
ਹਾਂਜੀ, ਪੰਜ ਹੀ ਛੱਡ ਦਈਏ ਸੰਧੂ ਸਾਹਿਬ, ਪਚਵੰਜਾ ਦੀ ਦੇ ਦਈਏ।
ਇਹਦਾ ਵੀ ਤਿੰਨ ਕੀ ਛੱਡ ਦੇ ਹੋਰ ਯਾਰ,
ਨਹੀਂ, ਤਿੰਨ ਛੱਡਿਆ ਸੰਧੂ ਸਾਹਿਬ ਧੱਕਾ ਨਾ ਹੋਊਗਾ।
ਬਵੰਜਾ ਦੀ ਦੇ ਦੇ ਯਾਰ, ਪਿਆਰ ਬਾਹਲਾ ਕਰਦੇ ਆ।
ਹਾਂਜੀ, ਸੰਧੂ ਸਾਹਿਬ, ਤਰਵੰਜਾ ਹਜ਼ਾਰ ਦੀ ਦੇ ਦੇ।
ਦੇ ਦੇ। ਬਵੰਜਾ ਦੀ ਜਾਣ ਦੇ।
ਚਲੋ ਸੰਧੂ ਸਾਹਿਬ ਦੇ ਦਿੱਤੀ।
ਓਕੇ ਯਾਰ।
ਹਾਂਜੀ ਹਾਂਜੀ।
ਤੇ ਆ ਆ ਗਈ ਗੱਬਣ ਵੈੜ ਜਰਸੀ ਹਨਾ।
ਇਹ ਗੱਭਣ ਜੇ ਸੰਧੂ ਸਾਹਿਬ।
ਇਹ ਲਓ ਜੀ ਸੱਜਣੋ, ਥਾਣ ਥੂਣ ਬੜੇ ਪਟਾਕੇ ਲਾਈ ਫਿਰਦੀ ਹਨਾ।
ਹਾਂਜੀ, ਇਹ ਵੀ ਇਹ ਵੀ ਠੰਡ ਇਹ ਵੀ ਠੰਡੀ ਸੀਲ ਜੇ ਸੰਧੂ ਸਾਹਿਬ, ਕੋਈ ਗੱਲ ਨਹੀਂ ਆ।
ਆ ਆ ਬੱਚੀ ਜੀ ਜਿਹੜੀ ਵਿੱਚ ਲੱਗੀ, ਇਹ ਨਹੀਂ ਚੱਲਦੀ ਚੁਲਦੀ ਨਾ, ਤੇ ਚੱਲਦੀ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਨਹੀਂ ਚੱਲਦੀ ਸੰਧੂ ਸਾਹਿਬ, ਨਾ ਨਾ।
ਇਹ ਨਹੀਂ ਚੱਲਦੀ।
ਸੰਧੂ ਸਾਹਿਬ ਵੇਖੋ ਠੰਡੀ, ਇਹ ਵੀ ਵਿਖਾ ਦਈਏ ਸੰਧੂ ਸਾਹਿਬ।
ਹਾਂ ਹਾਂ, ਤਪਾ ਦੇ। ਵਾਹ ਵਾਹ ਵਾਹ।
ਵੇਖੋ ਮੋਗਾ ਲਾਇਆ, ਵੇਖੋ
ਇਹ ਸੱਜਣੋ ਤਪਾ ਰਿਆ ਵੀਰ, ਇਹ ਗੱਭਣ ਆ, ਦੋ ਨਹੀਂ ਮੋਟਰਾ ਖੂਨ, ਦਿਨ ਦੋ ਚਾਰ ਪੰਜ ਲੈ ਜੇ ਹਨਾ।
ਵੇਖੋ, ਇਹ ਗੱਭਣ ਜੇ ਸੰਧੂ ਸਾਹਿਬ, ਗੱਭਣ ਜੇ। ਦੋ ਚਾਰ ਦਿਨ ਹੀ ਲੈ ਜੂਗੀ ਸੰਧੂ ਸਾਹਿਬ, ਬਾਲਾ ਬਹਾਨਾ ਹੀ ਜੇ।
ਕੋਈ ਨਹੀਂ, ਤੋਰ ਦੇ ਭਰਾ ਨੂੰ।
ਹਾਂਜੀ ਹਾਂਜੀ ਹਾਂਜੀ। ਇਹ ਦੂਜ ਇਹ ਦੂਜਾ ਸੂਆ ਜੇ ਸੰਧੂ ਸਾਹਿਬ, ਕੋਈ ਬਾਕੀ ਆਪਦੀ ਸਮਝ ਕਰੇ।
ਓਕੇ ਓਕੇ ਹਨਾ, ਠੀਕ ਆ, ਬਹੁਤ ਸੋਹਣੀ ਆ।
ਹਾਂਜੀ। ਆਜਾ ਆਜਾ।
ਚਲੋ ਜੀ, ਲਓ ਜੀ, ਤੋਰ ਦੇ ਇੱਧਰ ਨੂੰ, ਤੋਰ ਦੇ ਬਾਈ, ਇੱਧਰ ਤੋਰ ਦੇ ਕਰਨ।
ਹਾਂਜੀ, ਕਰਨਾ ਦੋ।
ਹੂੰ ਲਓ ਜੀ, ਤੋਰਾ ਤਾਰਾ ਬਹੁਤ ਸੋਹਣਾ ਸੱਜਣੋ, ਤੇ ਰੇਟ ਬੜਾ ਜਾਇਜ਼ ਆ ਬਾਈ। ਕਿੰਨਾ
ਇਹਦਾ ਸੰਧੂ ਸਾਹਿਬ ਕਰ ਲਈਏ ਪੰਤਾਲੀ ਹਜ਼ਾਰ ਰੁਪਈਆ ਮੁੱਲ।
ਕਰ ਲਈਏ?
ਹਾਂਜੀ,
ਕਰ ਲਈਏ, ਪਰ ਪਿਆਰ ਮੁਹੱਬਤ
ਪੰਜ ਹੀ ਇਹਦਾ ਵੀ ਛੱਡ ਦਈਏ ਸੰਧੂ ਸਾਹਿਬ, ਜਿਆਦੀ ਚੰਗੀ ਵੱਛੀ ਵੇਖੋ ਸੰਧੂ ਸਾਹਿਬ।
ਤੇ ਕਿੰਨਾ, ਕਿੰਨੇ ਦੀ ਦੇ ਦਈਏ?
ਹਾਂਜੀ, ਪੰਜ ਛੱਡ ਦਈਏ, ਚਾਲੀ ਦੀ ਦੇ ਦਈਏ।
ਚਾਲੀ। ਪਿਆਰ ਮੁਹੱਬਤ ਕਰ ਲਈਏ,
ਦੱਸ ਦੋ ਤੁਸੀਂ ਸੰਧੂ ਸਾਹਿਬ, ਦੱਸ ਦੋ ਹੁਣ। ਵੱਛੀ ਜੇ ਕੋਈ ਸ਼ੱਕ ਨਹੀਂ ਆ, ਪੰਦਰਾਂ ਚੌਦਾਂ ਪੰਦਰਾਂ ਕਿਲੋ ਬੁੱਟਾਂ ਦੇ ਘਰੋਂ ਲਈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦਾ ਹੋਊਗੀ ਵੱਛੀ। ਥਣ ਭਾਂਡਾ ਵੇਖੋ ਕਿਹੜਾ ਲੱਗਾ।
ਅਠੱਤੀ ਦੀ ਦੇ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਨਹੀਂ ਸੰਧੂ ਸਾਹਿਬ, ਧੱਕਾ ਨਹੀਂ।
ਦੋ ਛੱਡ ਦਈਏ, ਦੋ ਹੀ ਛਡਾਇਆ ਤੁਹਾਡੇ ਤੋਂ।
ਹਾਂਜੀ, ਚਲੋ ਸੰਧੂ ਸਾਹਿਬ, ਤੁਸੀਂ ਜੋ ਕਹਿੰਦਾ ਠੀਕ ਹੈ।
ਲਓ ਸੱਜਣੋ, ਇਹ ਅਠੱਤੀ ਹਜ਼ਾਰ ਦੀ ਜੈਸ ਨੋ ਆ।
ਹਾਂਜੀ, ਬਾਕੀ ਵੱਛੀ ਜਿਆਦੀ ਚੰਗੀ, ਪੰਦਰਾਂ ਚੌਦਾਂ ਕਿਲੋ ਇਹਨੂੰ ਕੀ ਦੁੱਧ ਆਂਦਾ ਵੇਖੋ, ਆਰਡਰ ਕੁਆਲਿਟੀ ਹੱਲੇ ਬਣਦੀ ਆਉਂਦੀ ਆ ਵੱਛੀ ਵੇਖੋ।
ਹਾਂ, ਸੋਹਣੀ। ਤੇ ਖਰੀਦਦਾਰੀ ਕਰਿਓ ਪਿੰਡ ਵੰਚੜੀ ਪਹੁੰਚ ਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।